ਜਿੱਥੇ ਕਿਸਾਨਾਂ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉੱਥੇ ਹੀ ਸ਼ਾਹਕੋਟ ਦੇ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਵੀ ਆਪਣੇ ਸਮਰਥਕਾਂ ਦੇ ਨਾਲ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਸ਼ਾਂਤੀਪੂਰਨ ਤਰੀਕੇ ਨਾਲ ਜਿਹੜਾ ਹੈ ਪ੍ਰੋਟੈਸਟ ਉਹਨਾਂ ਵੱਲੋਂ ਕੀਤਾ ਜਾ ਰਿਹਾ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ, ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੀਆਂ ਤਸਵੀਰਾਂ ਨੇ, ਜਿੱਥੇ ਸ਼ਾਹਕੋਟ ਦੇ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜਿਹੜੇ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ ਆਪਣੇ ਸਾਥੀਆਂ ਦੇ ਨਾਲ ਔਰ ਜਿਹੜਾ ਹੈ ਕਿਸਾਨਾਂ ਦੇ ਹੱਕ ਦੀ ਗੱਲ ਕਰਨ। ਲਾਡੀ ਸ਼ੇਰੋਵਾਲੀਆ, ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਨਾਲ ਵੀ ਗੱਲਬਾਤ ਕਰ ਲੈਂਦੇ। ਲਾਡੀ ਸ਼ੇਰੋਵਾਲੀਆ ਜੀ, ਅੱਜ ਸਾਬਕਾ ਮੰਤਰੀ ਮਨੋਰੰਜਨ ਕਾਲੀਏ ਦੇ ਘਰ ਦੇ ਬਾਹਰ ਤੁਸੀਂ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਹੋ ਪ੍ਰੋਟੈਸਟ ਕਰਨ ਲਈ।
ਦੇਖੋ, ਅੱਜ ਬੜੀ ਝੂਠੇ ਵਾਅਦੇ ਕਰ ਗਿਆ, ਇਹ 2 ਮਿੰਟ ਰੁਕ ਜੀ ਹੈ। ਅੱਜ ਬੜੀ ਚਿੰਤਾ ਦਾ, ਝੂਠੇ ਵਾਅਦੇ ਕਰ ਗਿਆ, ਅੱਜ ਝੂਠੇ ਵਾਅਦੇ ਕਰ ਗਿਆ। ਅੱਜ ਬੜੀ ਚਿੰਤਾ ਦਾ ਵਿਸ਼ਾ, ਅੱਜ ਦੇਸ਼ ਦਾ ਅੰਨਦਾਤਾ ਸੜਕਾਂ ਤੇ ਉਤਰ ਆਇਆ। ਕਿਉਂ ਉਤਰਿਆ? ਕਿਉਂਕਿ ਇਹਨਾਂ ਨੇ 2 ਸਾਲ ਪਹਿਲਾਂ ਜਦੋਂ ਕਿਸਾਨਾਂ ਨੇ ਪ੍ਰੋਟੈਸਟ ਕੀਤਾ ਸੀ, ਇਹ ਜਿਹੜੇ ਬਿੱਲ ਲੈ ਕੇ ਆਏ ਸੀ ਪਾਰਲੀਮੈਂਟ ਦੇ ਵਿੱਚ, ਉਹਦੇ ਅਗੇਂਸਟ 1 ਸਾਲ ਪ੍ਰੋਟੈਸਟ ਚੱਲਿਆ ਔਰ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ ਇਹ ਬਿੱਲ ਖਤਮ ਕਰਾਂਗੇ ਤੇ ਨਵੀਂ ਪਾਲਿਸੀ ਤੇ ਬਣਾ ਕੇ ਤੇ ਕਿਸਾਨਾਂ ਨੂੰ ਰਾਹਤ ਦੇਵਾਂਗੇ। ਅੱਜ 700 ਤੋਂ ਵੱਧ ਜਾਨਾਂ ਵੀ ਗਵਾਈਆਂ ਕਿਸਾਨਾਂ ਨੇ ਤੇ ਸਰਕਾਰ ਤੇ ਵਿਸ਼ਵਾਸ ਵੀ ਕੀਤਾ ਤੇ ਸਰਕਾਰ ਨੇ ਫੇਰ ਧੋਖਾ ਦਿੱਤਾ, ਤੇ ਤਾਂ ਦੁਬਾਰਾ ਮਜਬੂਰ ਹੋ ਕੇ ਕਿਸਾਨ ਸੜਕਾਂ ਤੇ ਉਤਰਿਆ, ਛੋਟਾ ਵਪਾਰੀ ਵਰਗ ਪ੍ਰਭਾਵਿਤ ਹੋ ਰਿਹਾ ਤੇ ਕਾਂਗਰਸ ਪਾਰਟੀ ਨੇ ਫੈਸਲਾ ਲਿਆ ਵੀ ਇਸ ਲੜਾਈ ਦੇ ਵਿੱਚ ਕਾਂਗਰਸ ਖੁੱਲ੍ਹ ਕੇ ਕਿਸਾਨਾਂ ਔਰ ਛੋਟੇ ਵਪਾਰੀ ਵਰਗ ਦੇ ਨਾਲ ਡਟ ਕੇ ਉਹਨਾਂ ਦਾ ਸਾਥ ਦੇਊਗੀ। ਔਰ ਉਹਦੇ ਲਈ ਅੱਜ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਜੀ ਨੇ ਆਦੇਸ਼ ਦਿੱਤੇ ਵੀ ਜ਼ਿਲ੍ਹਾ ਦੇ ਵਿੱਚ ਹਰ BJP ਲੀਡਰ ਦੇ ਘਰ ਅਸੀਂ ਪ੍ਰੋਟੈਸਟ ਕਰਨਾ, ਤੇ ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹ ਚੰਡੀਗੜ੍ਹ ਦੇ ਵਿੱਚ BJP ਦੇ ਉਲਟ ਪ੍ਰੋਟੈਸਟ ਕਰੂਗੀ। ਸੋ ਅੱਜ ਅਸੀਂ ਖੁੱਲ੍ਹ ਕੇ ਕਿਸਾਨਾਂ ਦੀ ਸਪੋਰਟ ਤੇ ਆ ਗਏ ਆ ਔਰ ਆਉਣ ਵਾਲੇ ਦਿਨਾਂ 'ਚ ਵੱਡੀ ਰਣਨੀਤੀ ਬਣਾ ਕੇ ਜੇ ਨਾ ਕੋਈ ਕਿਸੇ ਪਾਸੇ ਇਹਨਾਂ BJP ਨੇ ਕੋਈ ਫੈਸਲਾ ਲਿਆ ਤਾਂ ਅਸੀਂ ਵੱਡਾ ਸੰਘਰਸ਼ ਜਾਰੀ ਕਰ ਆਰੰਭਾਂਗੇ ਆਉਣ ਵਾਲੇ ਦਿਨਾਂ 'ਚ।
ਜੋ ਦੋ ਮੀਟਿੰਗਾਂ ਹੋ ਚੁੱਕੀਆਂ ਕਿਸਾਨਾਂ ਦੇ ਨਾਲ, ਮਗਰ ਕੋਈ ਵੀ ਹੱਲ ਜਿਹੜਾ ਦਿਖਾਈ ਨਹੀਂ ਦੇ ਰਿਹਾ ਨਿਕਲਦਾ।
ਉਹਦੀ ਮਨਸ਼ਾ ਉਹਨਾਂ ਦੀ ਸਾਫ਼ ਨਹੀਂ। ਦੇਖੋ, ਕਿਸਾਨ ਫੇਰ ਭੋਲੇ ਭਾਲੇ ਆ, ਵਿਸ਼ਵਾਸ ਕਰ ਜਾਂਦੇ ਆ, ਪਰ ਜਿਹੜੀ ਉਹ ਲੀਡਰਸ਼ਿਪ ਹੈ ਦਿੱਲੀ ਦੀ, ਸਾਨੂੰ ਉਹਨਾਂ ਦੀ ਮਨਸ਼ਾ ਸਾਫ਼ ਨਹੀਂ ਦਿਸ ਰਹੀ। ਇਸ ਕਰਕੇ ਅੱਜ ਲੋਕਾਂ ਨੂੰ ਸੜਕਾਂ ਤੇ ਉਤਰਨਾ। ਅੱਜ ਕੀ ਹੋ ਰਿਹਾ Shambhu Border ਤੇ ਜਾਂ ਦੂਸਰੇ ਬਾਰਡਰਾਂ ਤੇ, ਅੱਜ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਗੋਲੀਆਂ ਚਲਾਈ ਜਾ ਰਹੀਆਂ, ਕਿਸਾਨ ਇੰਜਰਡ ਹੋ ਰਹੇ, ਹਸਪੀਟਲਾਂ 'ਚ ਪਏ ਆ, ਤੁਸੀਂ ਰੋਜ਼ ਦੇਖ ਰਹੇ ਆ। ਸੋ ਅੱਜ ਮੈਂ ਸਮਝਦਾ ਬੜਾ ਇੱਕ ਜਿਹੜਾ ਅੰਨਦਾਤਾ ਸੀ ਦੇਸ਼ ਦਾ, ਅੱਜ ਉਹ ਸੜਕਾਂ ਤੇ ਰੁਲਣ ਨੂੰ ਮਜਬੂਰ ਹੋਇਆ। ਸੋ ਇਹ ਬੜੀ ਦੇਸ਼ ਦੀ ਬਦਕਿਸਮਤੀ ਆ ਮੈਂ ਕਹੂੰਗਾ।
ਜੋ ਹਰਿਆਣਾ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਮੁਸ਼ਕਲਾਂ ਆ ਰਹੀਆਂ, ਮਗਰ ਜਿਹੜੇ ਕਿਸਾਨ ਆ ਮੂੰਹ ਤੋੜ ਕੇ ਹਰਿਆਣਾ ਪੁਲਿਸ ਨੂੰ ਜਵਾਬ ਦੇ ਰਹੇ ਆ।
ਮੈਂ ਕਿਹਾ ਜੀ, ਉਹ ਅਜੇ ਦੇਖ ਰਹੇ ਆ ਦਿੱਲੀ ਵਾਲੇ ਕਰ ਕੀ ਰਹੇ ਆ। ਜੇ ਕਿਸੇ ਪਾਸੇ BJP ਨੇ, ਭਾਰਤੀ ਜਨਤਾ ਪਾਰਟੀ, ਦਿੱਲੀ ਦੀ ਹਕੂਮਤ ਨੇ ਇਹ ਫੈਸਲਾ ਸਹੀ ਢੰਗ ਨਾਲ ਨਾ ਲਿਆ, ਤਾਂ ਅਸੀਂ ਇਹ ਸਾਰੀਆਂ ਕੰਧਾਂ ਕੁੰਧਾਂ ਤੋੜ ਕੇ ਅੱਗੇ ਨਿਕਲਾਂਗੇ ਔਰ ਦਿੱਲੀ ਬਾਰਡਰ ਤੇ ਜਾ ਕੇ ਆਪਣਾ ਪੂਰਾ ਪ੍ਰੋਟੈਸਟ ਕਰਾਂਗੇ।
ਮਗਰ ਕੋਰਟ ਵੱਲੋਂ ਵੀ ਆਰਡਰ ਜਾਰੀ ਕਰ ਦਿੱਤਾ ਗਿਆ ਹੈ ਕਿ ਦਿੱਲੀ ਸਰਕਾਰ ਔਰ ਹਰਿਆਣਾ ਸਰਕਾਰ ਕਿਸਾਨਾਂ ਨਾਲ ਬਹਿ ਕੇ ਗੱਲਬਾਤ ਕਰੇ, ਇਹਨਾਂ ਨੂੰ ਰਸਤਾ ਦੇਵੇ।
ਬਿਲਕੁਲ ਹੋਣਾ ਚਾਹੀਦਾ। ਇਹ ਲੋਕਤੰਤਰ ਆ ਯਾਰ, ਲੋਕਤੰਤਰ ਆ, ਸਾਨੂੰ ਰਾਈਟ ਆ ਆਪਣਾ ਹੱਕ ਮੰਗਣਾ। ਅਸੀਂ ਕੋਈ ਬਦਮਾਸ਼ੀ ਨਹੀਂ ਕਰ ਰਹੇ, ਅਸੀਂ ਕੋਈ ਗੋਲੀਆਂ ਨਹੀਂ ਚਲਾਉਣ ਜਾ ਰਹੇ, ਅਸੀਂ ਕੋਈ ਅੱਤਵਾਦੀ ਨਹੀਂ, ਅਸੀਂ ਤਾਂ ਸਿਰਫ ਆਪਣਾ ਹੱਕ ਮੰਗਣ ਜਾ ਰਹੇ ਹਾਂ। ਸਾਡਾ ਹੱਕ ਮੰਗਣਾ ਹਰ ਸਰਕਾਰ ਦੇ ਮੂਹਰੇ ਸਾਡਾ ਹੱਕ ਬਣਦਾ।
ਹਾਂ, ਜਿਹੜਾ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਇਹ ਸ਼ਾਂਤੀਪੂਰਨ ਤਰੀਕੇ ਨਾਲ ਹੋਏਗਾ ਜਾਂ ਅੱਗੇ ਵਧਣ ਦੀ ਕੋਸ਼ਿਸ਼ ਵੀ ਕੀਤੀ ਜਾਏਗੀ?
ਨਹੀਂ, ਅਸੀਂ ਅੱਜ ਦਾ ਜਿਹੜਾ ਸ਼ਾਂਤੀਪੂਰਵਕ ਤਰੀਕੇ ਨਾਲ ਅਸੀਂ ਇਹਨੂੰ ਪ੍ਰੋਟੈਸਟ ਨੂੰ ਕਰਨਾ। ਅਸੀਂ ਲੜਾਈ ਝਗੜਾ ਨਹੀਂ ਚਾਹੁੰਦੇ, ਅਸੀਂ ਸ਼ਾਂਤੀ ਦੇ ਮਦਈ ਹਾਂ। ਅਸੀਂ ਸੂਬੇ ਵਿੱਚ ਸ਼ਾਂਤੀ ਚਾਹੁੰਦੇ ਹਾਂ। ਅਮਨ ਸ਼ਾਂਤੀ ਹਮੇਸ਼ਾ ਜਿਹੜਾ ਉਹ ਚੰਗਾ ਸੰਕੇਤ ਹੁੰਦਾ ਤੇ ਅਸੀਂ ਅਮਨ ਸ਼ਾਂਤੀ ਦੇ ਮਦਈ ਬਣ ਕੇ ਕੰਮ ਕਰਾਂਗੇ ਔਰ ਆਪਣੇ ਹੱਕ ਲੈ ਕੇ ਰਹਾਂਗੇ।
ਸਾਬਕਾ DCP Rajinder Singh ਵੀ ਪਹੁੰਚੇ ਹੋਏ ਨੇ ਕਿਸਾਨਾਂ ਨੂੰ ਸਮਰਥਨ ਦੇਣ ਲਈ, ਕਿਉਂਕਿ ਖੁਦ ਵੀ ਇਹ ਕਿਸਾਨ ਰਹਿ ਚੁੱਕੇ। ਰਜਿੰਦਰ ਸਿੰਘ ਜੀ, ਜੋ ਤਸਵੀਰਾਂ Shambhu Border ਦੀਆਂ ਦਿਖਦੀਆਂ ਪਈਆਂ, ਉਸ ਨੂੰ ਕਿੱਦਾਂ ਦੇਖਦੇ ਪਏ ਹੋ?
ਇਹ ਬਹੁਤ ਮਾੜੀ ਗੱਲ ਹੋ ਰਹੀ ਹੈ। ਜਿਹੜੇ ਕਿਸਾਨ ਹੈ, ਆਪਣੇ ਇਸ਼ੂ ਲੈ ਕੇ ਸੈਂਟਰ ਸਰਕਾਰ ਨੂੰ ਦੱਸਣ ਜਾ ਰਹੇ ਆ, ਉਹ ਪ੍ਰੋਟੈਸਟ ਕਰ ਰਹੇ ਆ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। 2.5-3 ਸਾਲ ਹੋ ਗਏ, ਪਹਿਲਾਂ ਤੋਂ ਲਾਰੇ ਲਾਏ ਹੋਏ ਆ ਤੇ ਇਹਨਾਂ ਨੂੰ ਜਾਣ ਦੇਣਾ ਚਾਹੀਦਾ। ਉੱਥੇ ਇਹਨਾਂ ਨੂੰ ਰੋਕ ਕੇ ਇਹਨਾਂ ਤੇ ਅਥਰੂ ਗੈਸ, ਲਾਠੀ ਚਾਰਜ ਹੋ ਰਿਹਾ, ਇਹ ਬੜੀ ਮਾੜੀ ਗੱਲ ਹੈ। ਜਿਹੜਾ ਅੱਜ ਦਾ ਧਰਨਾ ਲਾਇਆ ਹੈ, ਇਹ ਲਾਡੋ ਸ਼ੇਰੇਵਾਲੀਆ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੀ ਰਹਿਨਮਾਈ ਥੱਲੇ ਕਿਸਾਨੀ ਸੰਘਰਸ਼ ਦੇ ਹੱਕ ਵਿੱਚ ਇਹ ਧਰਨਾ ਲਾਇਆ ਜਾ ਰਿਹਾ। ਸਾਰੇ ਹੈੱਡਕੁਆਟਰਾਂ ਤੇ ਪ੍ਰਦੇਸ਼ ਕਾਂਗਰਸ ਵੱਲੋਂ ਆਦੇਸ਼ ਜਾਰੀ ਹੋਏ ਹੈ ਕਿ BJP ਲੀਡਰਾਂ ਦੇ ਘਰਾਂ ਅੱਗੇ ਪੀਸਫੁਲੀ ਧਰਨਾ ਲਾਓ ਤੇ ਇਹਨਾਂ ਨੂੰ ਜਗਾਓ, ਤਾਂ ਕਿ ਕਿਸਾਨਾਂ ਦੇ ਜਿਹੜੇ ਇਸ਼ੂ ਹੈ ਉਹ ਠੀਕ ਢੰਗ ਨਾਲ ਸੁਣ ਕੇ ਤੇ ਉਹਨਾਂ ਦਾ ਨਿਪਟਾਰਾ ਕੀਤਾ ਜਾਏ।
ਅਸੀਂ ਸਾਬਕਾ DCP Rajinder Singh, ਤੁਹਾਨੂੰ ਤਸਵੀਰਾਂ ਇੱਕ ਵਾਰੀ ਫੇਰ ਦਿਖਾ ਦਿੰਦੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੀਆਂ ਨੇ, ਜਿੱਥੇ ਕਾਂਗਰਸ ਦੇ ਲੀਡਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਵੱਲੋਂ ਆਪਣੇ ਸਾਥੀਆਂ ਦੇ ਨਾਲ ਪ੍ਰੋਟੈਸਟ ਕੀਤਾ ਜਾ ਰਿਹਾ। ਉੱਥੇ ਹੀ ਦੂਸਰੇ ਪਾਸੇ ਦੀਆਂ ਤਸਵੀਰਾਂ ਦਿਖਾ ਦਿੰਦੇ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਆ ਪੁਖਤਾ ਜਿਹੜੇ ਇੰਤਜ਼ਾਮ ਕੀਤੇ ਗਏ ਨੇ, ਬੈਰੀਕੇਡ ਕੀਤੀ ਹੋਈ ਹੈ ਤਾਂ ਕਿ ਜਿਹੜੇ ਲੋਕ ਜਿੱਥੇ ਸ਼ਾਂਤੀਪੂਰਨ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਆ, ਉਹ ਅੱਗੇ ਨਾ ਵਧਣ। ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਸਾਂਝੀਆਂ ਕਰ ਦਿੰਦੇ ਜਲੰਧਰ ਸ਼ਹਿਰ ਦੀਆਂ ਨੇ, ਜਿੱਥੇ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਸ਼ਾਹਕੋਟ ਦੇ ਵਿਧਾਇਕ, ਆਪਣੇ ਸਾਥੀਆਂ ਦੇ ਨਾਲ ਪ੍ਰੋਟੈਸਟ ਕਰਨ ਲਈ ਪਹੁੰਚੇ ਹੋਏ ਨੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ, ਔਰ ਉੱਥੇ ਹੀ ਪੁਲਿਸ ਵੱਲੋਂ ਜਿਹੜਾ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਬੈਰੀਕੇਡ ਕੀਤੀ ਹੋਈ ਹੈ ਤਾਂ ਕਿ ਕੋਈ ਵੀ ਵਿਅਕਤੀ ਅੱਗੇ ਨਾ ਵੱਧ ਸਕੇ।